ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਸਤਨਾਮ ਸਿੰਘ ਧਾਲੀਵਾਲ। ਦਰਸ਼ਕੋ, ਜਿਸ ਤਰ੍ਹਾਂ ਸ਼ਹੀਦੀਆਂ ਦੇ ਦਿਨ ਜਿਹੜੇ ਚੱਲ ਰਹੇ ਨੇ ਤੇ ਸੰਗਤ ਦੂਰੋਂ ਦੂਰੋਂ ਜਿਹੜੀ ਆ ਮਤਲਬ ਗੁਰਧਾਮਾਂ ਦੇ ਦਰਸ਼ਨ ਕਰਨ ਨੂੰ ਜਿਹੜੀ ਜਾ ਰਹੀ ਆ, ਅਸੀਂ ਦੇਖਦੇ ਹਾਂ ਕਿ ਪ੍ਰੋਫੈਸਰ ਗੁਰਵਿੰਦਰ ਸਿੰਘ ਜਿਹੜੇ Amritsar ਤੋਂ ਪੈਦਲ ਚੱਲ ਕੇ ਆ ਰਹੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪ੍ਰੋਫੈਸਰ ਸਾਹਿਬ, ਇਹ ਕਦੋਂ ਦੇ ਤੁਸੀਂ ਚੱਲੇ ਹੋ Amritsar ਤੋਂ ਤੇ ਕਿਹੜੇ ਕਿਹੜੇ ਗੁਰਧਾਮਾਂ ਦੇ ਤੁਸੀਂ ਦਰਸ਼ਨ ਕਰਨੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਨੀਵਰਸਲ ਹਿਊਮਨ ਰਾਈਟਸ ਦੇ ਪ੍ਰੈਜ਼ੀਡੈਂਟ ਸਰਦਾਰ ਸਤਨਾਮ ਸਿੰਘ ਧਾਰੀਵਾਲ ਜੀ, ਤੁਹਾਨੂੰ welcome ਆ, ਤੁਸੀਂ ਦਰਸ਼ਨ ਦਿੱਤੇ ਆ। ਇਹ 20 ਦਸੰਬਰ ਨੂੰ ਆਪਾਂ ਸ੍ਰੀ ਦਰਬਾਰ ਸਾਹਿਬ ਜਾ ਕੇ, ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮੱਥਾ ਟੇਕ ਕੇ ਪ੍ਰਣ ਲਿਆ ਸੀ ਕਿ ਵਿਰਸਾ ਸੰਭਾਲ ਪ੍ਰਣ ਯਾਤਰਾ ਜਿਹੜੀ ਆ, ਉਹ ਸਾਡੇ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਫਰੇ ਵਿਰਾਸਤ, ਸਫਰੇ ਦਾਸਤਾਨ ਨੂੰ ਆਪਾਂ ਸਮਰਪਿਤ ਕਰਨੀ ਆ। ਤੇ ਉਹਦੇ ਲਈ 20 ਦਸੰਬਰ ਨੂੰ ਅਰਦਾਸ ਕਰਕੇ ਤੁਰੇ ਸੀ। ਉੱਥੋਂ ਚੱਲ ਕੇ ਅਸੀਂ ਮਲੀਆਂ ਪਿੰਡ ਆਉਂਦਾ ਹੈ ਗੁਰਦੁਆਰਾ ਸਾਹਿਬ, ਉਹਦੇ ਦਰਸ਼ਨ ਕਰਕੇ ਉਪਰੰਤ ਬਾਬਾ ਬਕਾਲਾ ਸਾਹਿਬ ਪਹੁੰਚੇ। ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿੱਥੇ 26 ਸਾਲ 9 ਮਹੀਨੇ 13 ਦਿਨ ਉਹਨਾਂ ਭਗਤੀ ਕੀਤੀ ਤੇ ਇੱਕ ਉਹਨਾਂ ਇਹੋ ਜਿਹਾ ਸੂਰਮਾ, ਇਹੋ ਜਿਹਾ ਯੋਧਾ ਪੈਦਾ ਕੀਤਾ ਜਿਹੜਾ ਗੁਰੂ ਵੀ ਆ, ਸਿਪਾਹੀ ਵੀ ਆ, ਪੀਰ ਵੀ ਆ, ਫਕੀਰ ਵੀ ਆ, ਜਿਹਨੂੰ ਜੋ ਵੀ ਕਹਿ ਲਈਏ, ਸਰਬੰਸਦਾਨੀ ਵੀ ਆ, ਉਹ ਪੈਦਾ ਕੀਤਾ। ਤੇ ਉਸ ਦੀ ਬਦੌਲਤ ਅੱਜ ਇਨਸਾਨੀਅਤ ਤੇ ਸਾਰੇ ਧਰਮਾਂ ਦੀ ਰੱਖਿਆ ਹੋਈ ਔਰ ਇਨਸਾਨੀਅਤ ਲਈ ਉਹਨਾਂ ਨੇ ਸਾਰਾ ਪਰਿਵਾਰ ਜਿਹੜਾ ਆਪਣਾ ਵਾਰ ਦਿੱਤਾ। ਤੇ ਉਸ ਤੋਂ ਬਾਅਦ ਜੀ ਬਾਬਾ ਬਕਾਲਾ ਸਾਹਿਬ ਤੋਂ ਦਾਸ ਚੱਲਦਾ ਚੱਲਦਾ ਮੈਂ ਕਰਤਾਰਪੁਰ ਸਾਹਿਬ ਅਸੀਂ ਪਹੁੰਚੇ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ, ਜਿੱਦਣ ਅਸੀਂ ਦਰਬਾਰ ਸਾਹਿਬ ਅਰਦਾਸ ਕਰਕੇ ਤੁਰੇ ਸੀ, ਉਦੋਂ ਤਕਰੀਬਨ 20 ਕੁ ਸਿੰਘ ਸੀਗੇ ਤੇ ਅੱਜ ਹੁਣ 1.25 ਲੱਖ ਸਿੰਘ ਜਾ ਰਿਹਾ, 20 ਤੋਂ 1.25 ਲੱਖ ਹੋ ਗਿਆ। ਤੇ ਸਿੰਘ ਆਉਂਦੇ ਆ ਦਰਸ਼ਨ ਕਰਨ, ਇੱਕ ਦੂਜੇ ਨਾਲ ਮੇਲ ਮਿਲਾਪ ਹੁੰਦਾ ਤੇ ਮਿਲ ਕੇ ਚਲੇ ਜਾਂਦੇ ਆ। ਮੈਂ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ, ਧੰਨਵਾਦ ਵੀ ਕਰਦਾ। ਉਸ ਤੋਂ ਬਾਅਦ ਜੀ ਅਸੀਂ ਕਰਤਾਰਪੁਰ ਸਾਹਿਬ ਤੋਂ ਸਿੱਧਾ ਬੰਗੇ ਆਣ ਕੇ ਗੁਰਦੁਆਰਾ ਚਰਨ ਕਮਲ, ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ, ਉੱਥੇ ਰਾਤ ਦਾ ਆਸਣ ਕੀਤਾ। ਅੱਜ ਰਾਤ ਉੱਥੇ ਸੀਗੇ ਜਿਹੜੀ ਬੀਤੀ ਆ। ਉੱਥੋਂ ਸਵੇਰੇ 7 ਵਜੇ ਚੱਲੇ ਸੀ। ਹੁਣ ਕੋਈ 26-27 ਕਿਲੋਮੀਟਰ ਅੱਗੇ ਆ ਗਏ ਹਾਂ, ਨਵਾਂ ਸ਼ਹਿਰ ਲੰਘ ਕੇ ਰਾਹੋਂ ਵੀ ਲੰਘ ਆਏ ਹਾਂ। ਤੇ ਹੁਣ ਮਾਛੀਵਾੜਾ ਸਾਹਿਬ ਜਾ ਕੇ ਦਰਸ਼ਨ ਕਰਨ ਦੀ, ਉੱਥੇ ਰੁਕਣ ਦੀ ਮਨੋਰਥ ਆ ਤੇ ਉੱਥੇ ਰੁਕ ਕੇ ਦਸ਼ਮੇਸ਼ ਪਿਤਾ ਸਾਹਿਬ ਨਾਲ ਅੱਜ ਗੱਲਾਂ ਕਰਾਂਗੇ।
ਪ੍ਰੋਫੈਸਰ ਸਾਹਿਬ, ਇਹ ਤੁਹਾਡਾ ਕੀ ਹੈ ਮਨਸਾ ਇਹਦਾ ਪੈਦਲ ਯਾਤਰਾ ਦਾ, ਕਿਸ ਨੂੰ ਸਮਰਪਿਤ ਹੈ ਇਹ?
ਇਹ ਸਮਰਪਿਤ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਸਮੂਹ ਸ਼ਹੀਦ, ਜਿਨ੍ਹਾਂ ਨੇ ਦੇਸ਼ ਕੌਮ ਲਈ ਸ਼ਹੀਦੀਆਂ ਪਾਈਆਂ ਨੇ, ਜਿਨ੍ਹਾਂ ਨੇ ਆਪਣਾ ਦੇਸ਼ ਇਨਸਾਨੀਅਤ ਨੂੰ ਬਚਾਉਣ ਲਈ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਤੇ ਹੋਰ ਵੀ ਖਾਸ ਕਰਕੇ ਮੈਂ ਉਹਨਾਂ ਨੂੰ, ਜਿਵੇਂ ਤੁਸੀਂ ਸੁਣਿਆ ਹੋਣਾ ਲਾਲ ਚੰਦ ਜੀ, ਜਿਹੜੇ ਪੰਜੋਖੜਾ ਸਾਹਿਬ ਗੁਰੂ ਹਰਕ੍ਰਿਸ਼ਨ ਸਾਹਿਬ ਨਾਲ ਬਹਿਸ ਕੀਤੀ ਸੀ, ਪੰਡਤ ਲਾਲ ਚੰਦ ਜੀ, ਉਹਨਾਂ ਇੱਥੇ ਲਾਲ ਸਿੰਘ ਬਣ ਕੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀ ਪਾਈ। ਪੰਡਤ ਕਿਰਪਾ ਰਾਮ ਜੀ, ਜਿਹੜੇ ਜੰਮੂ ਕਸ਼ਮੀਰ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ ਕਿ ਹਿੰਦੂ ਧਰਮ ਨੂੰ ਬਚਾਓ, ਹਾਂਜੀ। ਉਹਨਾਂ ਵੀ ਬਾਬਾ ਕਿਰਪਾ ਸਿੰਘ ਬਣ ਕੇ ਹੋਰ ਸਾਥੀਆਂ ਦੇ ਨਾਲ ਉਹਨਾਂ ਵੀ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪਾਈ। ਆਪਾਂ ਨੂੰ ਸ਼ਾਇਦ ਪਤਾ ਹੋਵੇ, ਭਾਈ ਮਨੀ ਸਿੰਘ ਦੇ ਤਿੰਨ ਬੇਟੇ, ਇੱਕ ਭਰਾ ਵੀ ਇੱਥੇ ਸ਼ਹੀਦੀ ਪਾਈ, ਔਰ ਉਹਨਾਂ ਤੋਂ ਪਹਿਲਾਂ ਇੱਕ ਭਾਈ ਬਚਿੱਤਰ ਸਿੰਘ ਵੀ ਆਪ ਜੀ ਨੂੰ ਪਤਾ, ਉਹ ਵੀ ਸ਼ਹੀਦ ਹੋਇਆ। ਇਸੇ ਤਰ੍ਹਾਂ ਭਾਈ ਆਲਮ ਸਿੰਘ ਦੇ ਦੋ ਬੇਟੇ, ਆਪ ਤੇ ਇੱਕ ਉਹਨਾਂ ਦਾ ਭਰਾ ਜਿਹੜਾ ਇਸ ਜੰਗ ਵਿੱਚ ਸ਼ਹੀਦ ਹੋਇਆ। ਬਾਕੀ ਪੰਜੇ ਪਿਆਰੇ ਆਪਾਂ ਸਾਰੇ ਜਾਣਦੇ ਹਾਂ, ਭਾਈ ਦਇਆ ਰਾਮ ਤੋਂ ਦਇਆ ਸਿੰਘ ਜੀ ਬਣੇ, ਭਾਈ ਧਰਮ ਚੰਦ ਤੋਂ ਧਰਮਦਾਸ ਤੋਂ ਧਰਮ ਸਿੰਘ ਜੀ ਬਣੇ, ਫਿਰ ਭਾਈ ਹਿੰਮਤ ਰਾਏ ਤੋਂ ਹਿੰਮਤ ਸਿੰਘ ਜੀ ਬਣੇ, ਮੋਹਕਮ ਚੰਦ ਤੋਂ ਮੋਹਕਮ ਸਿੰਘ ਬਣੇ, ਭਾਈ ਸਾਹਿਬ ਸਿੰਘ ਸਾਹਿਬ ਚੰਦ ਤੋਂ ਬਣੇ। ਇਹ ਸਾਰੇ ਹੀ ਸਾਰੇ ਦੇਸ਼ ਦੇ, ਭਾਰਤ ਦੇ ਵਾਸੀ ਸਨ, ਨਾ ਕਿ ਪੰਜਾਬ ਦੇ। ਪੰਜਾਬ ਉਦੋਂ ਇਕੱਠਾ ਪੰਜਾਬ ਲਾ ਲਈਏ ਤੇ ਲਾਹੌਰ ਦੇ ਵਾਸੀ ਸਨ ਭਾਈ ਦਇਆ ਸਿੰਘ ਜੀ। ਬਾਕੀ ਸਾਰੇ ਵੱਖ-ਵੱਖ ਖੇਤਰਾਂ ਚੋਂ ਆਏ ਸਨ। ਮੈਂ ਤੇ ਇਹ ਗੱਲ ਦੱਸਣੀ ਚਾਹੁੰਦਾ ਵਾਂ ਕਿ ਗੁਰੂ ਸਾਹਿਬ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਅੱਜ ਤੱਕ ਸਾਂਝੀਵਾਲਤਾ ਦਾ ਪੈਗਾਮ ਦਿੱਤਾ, ਇਨਸਾਨੀਅਤ ਦਾ ਪੈਗਾਮ ਦਿੱਤਾ। ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਜਿਹੜਾ ਉਹ ਭਾਰਤ ਸਾਰੇ ਨੂੰ ਜੋੜਦਾ, ਕਿਉਂਕਿ 15 ਭਗਤਾਂ ਦੀ ਬਾਣੀ ਜਿਹੜੀ ਆ, ਉਹ ਸਾਰੇ ਭਗਤ ਹੀ ਵੱਖ-ਵੱਖ ਸੂਬਿਆਂ ਵਿੱਚੋਂ, ਵੱਖ-ਵੱਖ ਥਾਵਾਂ ਤੋਂ ਹੋਏ, ਬੰਗਲਾਦੇਸ਼ ਤੋਂ, ਬੰਗਾਲ ਤੋਂ, ਸੌਰੀ, ਔਰ ਇਸੇ ਤਰ੍ਹਾਂ ਹੀ ਆਪਾਂ ਸਮਝਦੇ ਹਾਂ ਮੱਧ ਪ੍ਰਦੇਸ਼ ਤੋਂ, ਧੰਨਾ ਜੱਟ ਰਾਜਸਥਾਨ ਤੋਂ, ਇੱਦਾਂ ਵੱਖ-ਵੱਖ ਸੂਬਿਆਂ ਤੋਂ ਸਾਰੇ ਭਗਤ ਜਿਹੜੇ ਹੋਏ, ਭਗਤ ਪੀਪਾ ਜੀ, ਭਗਤ ਰਾਮਾਨੰਦ ਜੀ, ਇੱਦਾਂ ਹੀ ਕਈ ਹੋਰ ਭਗਤ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਦਾ ਸਾਰਿਆਂ ਦੇ ਹੁਣ। ਉਹ ਸਾਰੇ ਭਗਤਾਂ ਦੀ ਵਿਸ਼ਾਲ ਬਾਣੀ ਜਿਹੜੀ ਆ, ਬਾਬਾ ਫਰੀਦ ਜੀ ਦੀ ਵਿਸ਼ਾਲ ਬਾਣੀ ਜਿਹੜੀ ਆ, ਪਾਕ ਪਟਨ ਤੋਂ ਲਿਆ ਕੇ ਗੁਰੂ ਨਾਨਕ ਸਾਹਿਬ ਨੇ ਦਿੱਤੀ ਆ। ਉਹ ਸਾਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਰਜਨ ਦੇਵ ਸਾਹਿਬ ਨੇ ਦਰਜ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ। ਤੇ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਭ ਤੋਂ ਵੱਡਾ ਸਬਕ ਇਹੀ ਦਿੰਦੇ ਆ ਕਿ ਜ਼ੁਲਮ ਨਹੀਂ ਹੋਣ ਦੇਣਾ ਤੇ ਜ਼ਾਲਮ ਦਾ ਟਾਕਰਾ ਕਰਨਾ ਸੱਚ ਬੋਲ ਕੇ, ਮਜ਼ਲੂਮਾਂ ਦੀ ਰੱਖਿਆ ਕਰਨੀ ਆ, ਹਾਂਜੀ, ਧੀਆਂ ਭੈਣਾਂ ਦੀ ਰੱਖਿਆ ਕਰਨੀ ਆ। ਔਰ ਇਹ ਸਾਰਿਆਂ ਤੋਂ ਵੱਡੀ ਗੱਲ ਹੈ, ਸਾਡੇ ਧਰਮ ਨੇ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਇਹ ਸਿਖਾਇਆ ਕਿ ਸਿੱਖ ਦਾ ਪਹਿਲਾ ਫਰਜ਼ ਆ ਕਿ ਮਜ਼ਲੂਮ ਦੀ ਰੱਖਿਆ ਕਰੇ। ਫਰਜ਼ ਆ ਧਰਮ ਨੂੰ, ਕਿਸੇ ਦਾ ਧਰਮ ਜਾ ਰਿਹਾ ਹੋਵੇ, ਉਹਨੂੰ ਮੁਸੀਬਤ ਬਣ ਜੇ, ਉਹਦੀ ਰੱਖਿਆ ਕਰੇ। ਬਿਲਕੁਲ। ਕਿਸੇ ਔਰਤ ਤੇ ਵਾਰ ਹੋ ਰਿਹਾ ਹੋਵੇ, ਉਹਦੀ ਰੱਖਿਆ ਕਰੇ। ਨਿਹੱਥੇ ਤੇ ਕਦੀ ਵਾਰ ਨਹੀਂ ਕਰਨਾ।
ਔਰ ਜ਼ਾਲਮ ਨੂੰ ਕਦੀ ਬਖਸ਼ਣਾ ਨਹੀਂ।
ਹਾਂ, professor, ਇਹ ਤੁਹਾਡਾ ਤਰਨਤਾਰਨ ਸਾਹਿਬ ਤੋਂ, ਸੌਰੀ, ਮਾਛੀਵਾੜਾ ਸਾਹਿਬ ਤੋਂ ਅਗਾਂਹ ਕਿੱਥੇ ਦਾ ਪ੍ਰੋਗਰਾਮ ਆ?
ਮਾਛੀਵਾੜਾ ਸਾਹਿਬ ਤੋਂ ਧਾਰੀਵਾਲ ਸਾਹਿਬ ਮੈਂ ਦਾਸ ਨੇ ਜਾਣਾ ਵਾ ਜੀ chamkor sahib.
ਅੱਛਾ ਜੀ।
ਅੱਜ ਮਾਛੀਵਾੜਾ ਸਾਹਿਬ ਰੁਕਾਂਗੇ।
ਅੱਛਾ ਜੀ।
ਕੱਲ੍ਹ ਦਾ ਪ੍ਰੋਗਰਾਮ ਇਹੀ ਆ ਕਿ chamkor sahib ਰੁਕ ਕੇ, ਹਾਂਜੀ, ਉੱਥੇ ਗੜ੍ਹੀ ਦੇ ਸ਼ਹੀਦਾਂ ਨਾਲ ਬਚਨ ਬਿਲਾਸ ਕਰੀਏ, ਹਾਂਜੀ, ਯਾਦ ਕਰੀਏ। ਉਸ ਤੋਂ ਬਾਅਦ ਮੋਰਿੰਡਾ ਜਾਵਾਂਗੇ।
ਅੱਛਾ ਜੀ।
ਜਿੱਥੇ ਕੋਤਵਾਲੀ ਵਿੱਚ ਸਾਹਿਬਜ਼ਾਦਿਆਂ ਦੇ ਮਾਤਾ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਭੁੱਖੇ ਤਿਹਾਇਆਂ, ਉਸ ਕੋਤਵਾਲੀ ਬੈਠ ਕੇ ਦਰਸ਼ਨ ਕਰਾਂਗੇ।
ਹਾਂਜੀ।
ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਸਾਨੂੰ ਆਪਣਾ ਵਿਰਸਾ ਸੰਭਾਲਣ ਦੀ ਤੇ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਲੁੱਟੀ ਜਾ ਰਹੀ ਆ, ਉਹਨੂੰ ਬਚਾਉਣ ਲਈ ਔਰ ਜਿਹੜੀ ਸਾਡੀ ਪੰਜਾਬ ਦੀ ਜ਼ਮੀਨ ਜ਼ਹਿਰ ਹੋ ਗਈ ਹੈ, ਜ਼ਰਖੇਜ਼ ਬਣਾਉਣ ਲਈ। ਔਰ ਅਰਦਾਸ ਕਰਾਂਗੇ, ਸੱਚੇ ਪਾਤਸ਼ਾਹ ਪੰਜਾਬ ਨੂੰ ਨਜ਼ਰਾਂ ਜਿਹੜੀਆਂ ਲੱਗੀਆਂ, ਨਸ਼ੇ ਦਾ ਕੋਹੜ, ਗੁੰਡਾਗਰਦੀ ਦਾ ਕੋਹੜ, ਇਹ ਸਾਰਾ ਦੂਰ ਕਰੋ ਤੇ ਇੱਥੇ ਸੱਚ ਦਾ ਪੈਗਾਮ ਜਿਹੜਾ, ਸਾਂਝੀਵਾਲਤਾ ਦਾ ਪੈਗਾਮ, ਇਨਸਾਨੀਅਤ ਦਾ ਪੈਗਾਮ ਜਿਹੜਾ ਉਹ ਦਿਓ।
professor, ਪਹਿਲਾਂ ਵੀ ਆਪਾਂ ਦੇਖਦੇ ਹਾਂ, ਹਾਂਜੀ, ਪਹਿਲਾਂ ਵੀ ਆਪਾਂ ਦੇਖਦੇ ਹਾਂ ਵੀ ਤੁਸੀਂ ਤਰਨਤਾਰਨ ਸਾਹਿਬ ਮੱਸਿਆ ਦੇ ਉੱਤੇ, ਹਰ ਮੱਸਿਆ ਦੇ ਉੱਤੇ ਜਿਹੜੇ ਦਰਸ਼ਨ ਕਰਨ ਜਾਂਦੇ ਸੀਗੇ ਤੇ ਤੁਰ ਕੇ ਜਾਂਦੇ ਸੀਗੇ।
ਇਹ ਵਾਹਿਗੁਰੂ ਦੀ, ਅਕਾਲ ਪੁਰਖ ਦਾ ਹੀ ਹੁਕਮ ਹੈ ਕੋਈ, ਸਤਨਾਮ ਸਿੰਘ ਜੀ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਛੋਟੇ ਹੁੰਦਿਆਂ ਬਚਪਨ ਵਿੱਚ, ਅੱਜ ਵੀ ਕੁਲਵੰਤ ਸਿੰਘ, ਬਾਬਾ ਕੁਲਵੰਤ ਸਿੰਘ ਜੀ ਮੇਰੇ ਨਾਲ ਹੀ ਰਹਿੰਦੇ ਨੇ। ਹਾਂਜੀ। 55 ਸਾਲ ਪਹਿਲਾਂ ਉਹ 6-7 ਸਾਲ ਦੀ ਉਮਰ ਦੇ ਸੀ। ਅਸੀਂ ਦੋਵੇਂ ਹਾਣੀ ਆਂ। ਅੱਛਾ। ਅਸੀਂ ਦੋਵੇਂ ਜਦੋਂ ਮੱਸਿਆ ਆਉਣੀ, ਇੱਕ ਦਿਨ ਪਹਿਲਾਂ ਸਾਨੂੰ ਝੁਣਝੁਣੀ ਲੱਗ ਜਾਂਦੀ ਸੀ। ਅਸੀਂ ਸਾਰੇ ਹੀ 10 ਸਾਲਾਂ ਦੇ, 12 ਸਾਲਾਂ ਦੇ ਹੋਣੇ ਆਂ। ਜਦੋਂ ਅਸੀਂ ਦੋਵੇਂ ਜਾਣੇ ਉਸ ਮੱਸਿਆ ਤੇ ਇਸ਼ਨਾਨ ਕਰਨ ਪਿੰਡ ਤੋਂ, ਬੰਮਣਕੇ ਤੋਂ, ਹਾਂਜੀ, ਤੁਰ ਕੇ ਅਸੀਂ ਤਰਨਤਾਰਨ ਸਾਹਿਬ ਆਇਆ ਕਰਦੇ ਸੀ।
ਇਹ ਮੇਰੇ ਖਿਆਲ ਤੁਸੀਂ ਹੇਮਕੁੰਟ ਸਾਹਿਬ ਵੀ ਗਏ ਸ਼ਾਇਦ ਤੁਰ ਕੇ।
ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਹੋਈ, 2016-17 ਤੋਂ ਸੱਚੇ ਪਾਤਸ਼ਾਹ ਨੇ ਆਪ ਕਿਰਪਾ ਕਰਕੇ, ਇਹ ਵੀ ਯਾਤਰਾ ਦਾਸ ਨਹੀਂ ਕਰ ਰਿਹਾ, ਗੁਰੂ ਸਾਹਿਬ ਆਪ ਕਰਾ ਰਹੇ ਆ। ਇਸ ਯਾਤਰਾ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 3-4 ਦਿਨ ਪਹਿਲਾਂ ਰਾਤ ਸੁੱਤੇ ਪਿਆਂ, ਹਾਂਜੀ, ਮਹਾਰਾਜ ਨੇ ਖਿਆਲ ਲਿਆਂਦਾ ਕਿ ਇਹ ਯਾਤਰਾ ਕਰਨੀ ਹੈ ਔਰ ਮਹਾਰਾਜ ਦੇ ਦਰਸ਼ਨ ਕਰਨੇ ਔਰ ਪੈਦਲ ਜਾਣਾ। ਗੁਰੂ ਸਾਹਿਬ ਜੀ ਜਿਸ ਤਰੀਕੇ ਨਾਲ ਨੰਗੇ ਪੈਰੀਂ ਮਾਛੀਵਾੜੇ ਦੇ ਜੰਗਲਾਂ ਵਿੱਚ ਰਾਤਾਂ ਕੱਟ ਸਕਦੇ ਨੇ, ਬਿਲਕੁਲ। ਜਿਸ ਤਰੀਕੇ ਨਾਲ chamkor sahib ਦੀ ਲੜਾਈ ਤੋਂ ਬਾਅਦ ਉੱਥੋਂ ਜਦੋਂ ਉੱਚ ਦਾ ਪੀਰ ਬਣ ਕੇ ਨਿਕਲੇ, ਉਦੋਂ ਵੀ ਨੰਗੇ ਪੈਰੀਂ ਨਿਕਲੇ, ਕਿਉਂਕਿ ਉਹ ਨਹੀਂ ਸਨ ਜਾਣਦੇ ਕਿ ਜਿਹੜੇ ਸਿੰਘ ਸ਼ਹੀਦ ਹੋਏ ਆ, ਉਹਨਾਂ ਦੇ ਪੈਰਾਂ ਨੂੰ ਉਹਨਾਂ ਦੇ ਜਿਹੜਾ ਜੋੜਾ ਲੱਗ ਸਕੇ।
ਜੋੜ, ਹਾਂ।
ਕਿਉਂਕਿ ਉਹ ਇੰਨੀ ਪਵਿੱਤਰਤਾ ਦਾ ਖਿਆਲ ਰੱਖੇ ਸਨ। ਭਾਈ ਦਇਆ ਸਿੰਘ ਨੇ ਸਵਾਲ ਕੀਤਾ ਕਿ ਆਪਣੇ ਸਾਹਿਬਜ਼ਾਦਿਆਂ ਤੇ ਕੱਪੜਾ ਪਾ ਦਿੱਤਾ ਜਾਵੇ, ਨੰਗੇ ਪਏ ਆ। ਉਹਨਾਂ ਕਿਹਾ ਜੇ ਬਾਕੀ ਜਿਹੜੇ ਆ ਉਹ ਨੰਗੇ ਪੈ ਸਕਦੇ ਆ, ਇਹ ਸਾਹਿਬਜ਼ਾਦੇ ਵੀ ਉਹਨਾਂ ਦੇ ਭਰਾ ਨੇ, ਇਸ ਕਰਕੇ ਇਹਨਾਂ ਨੂੰ ਵੀ ਏਦਾਂ ਹੀ ਰਹਿਣ ਦਿਓ, ਵਾਹਿਗੁਰੂ ਕਿਰਪਾ ਕਰੇ ਆਪੇ ਇਹਨਾਂ ਦੇ ਰੱਖ ਹੋਣ, ਇਹ ਵਾਹਿਗੁਰੂ ਨਾਲ ਮਿਲ ਚੁੱਕੇ, ਆਪਾਂ ਇਹਦੇ ਵਿੱਚ ਕੁਛ ਨਹੀਂ ਕਰਨਾ। ਸੋ ਜੇ ਸਾਹਿਬਜ਼ਾਦੇ, ਆਪਣੇ ਨਿੱਕੇ ਸਾਹਿਬਜ਼ਾਦੇ ਉਹਨਾਂ ਨੂੰ ਇੱਥੋਂ ਤੋਰ ਕੇ ਖੇੜੀ ਪਿੰਡ ਤੋਂ ਮੋਰਿੰਡੇ ਲਿਆਂਦਾ ਗਿਆ, ਤੋਰ ਕੇ ਪੈਦਲ, ਨੰਗੇ ਪੈਰੀਂ, ਔਰ ਸਜ਼ਾਵਾਂ ਦਿੱਤੀਆਂ ਗਈਆਂ, ਉਹਨਾਂ ਨੂੰ ਤਸੀਹੇ ਦਿੱਤੇ ਗਏ ਵੀ ਕਿਸ ਤਰੀਕੇ ਨਾਲ ਉਹ ਈਨ ਮੰਨ ਜਾਣ। ਵਜ਼ੀਰ ਖਾਂ ਬੜਾ ਖੁਸ਼ ਸੀ ਕਿ ਛੋਟੇ ਸਾਹਿਬਜ਼ਾਦੇ ਕਾਬੂ ਆ ਗਏ ਆ ਤੇ ਗੁਰੂ ਗੋਬਿੰਦ ਸਿੰਘ ਜੀ ਮੋਹ 'ਚ ਆ ਕੇ ਆਣ ਕੇ ਪੇਸ਼ ਹੋ ਜਾਣਗੇ। ਪਰ ਕਿੱਥੇ, ਉਹ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ, ਉਹ ਬਾਦਸ਼ਾਹਾਂ ਦਾ ਬਾਦਸ਼ਾਹ, ਉਹ ਦਰਵੇਸ਼ਾਂ ਦਾ ਦਰਵੇਸ਼, ਉਹ ਖਾਲਸੇ ਦਾ ਖਾਲਸਾ, ਉਹ ਇਹਨਾਂ ਗੱਲਾਂ ਨੂੰ ਕਿੱਥੇ ਮੰਨਦਾ ਸੀ? ਔਰ ਉਸ ਤੇ ਮਹਾਰਾਜ ਨੇ ਇੰਨੀ ਕਿਰਪਾ ਕੀਤੀ, ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਨੇ, ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਹੋਣ ਦੇ ਬਾਵਜੂਦ ਵੀ, ਮਾਤਾ ਗੁਜਰ ਕੌਰ ਦੇ ਚਲੇ ਜਾਣ ਦੇ ਬਾਵਜੂਦ ਵੀ, ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦ ਹੋਣ ਦੇ ਬਾਵਜੂਦ ਵੀ ਕਦੀ ਉਹਨਾਂ ਚਿਹਰੇ ਤੇ ਪਸੀਨਾ ਨਹੀਂ ਲਿਆਂਦਾ, ਤਰੇਲੀ ਨਹੀਂ ਲਿਆਂਦੀ। ਇਹ ਸੀ ਗੁਰੂ ਗੋਬਿੰਦ ਸਿੰਘ, ਉਹ ਸੀ ਅਕਾਲ ਪੁਰਖ ਦਾ ਰੂਪ। ਉਹ ਆਪ ਸਾਰਾ ਉਹਨਾਂ ਨੇ ਸਹਿਜੇ ਰਚਿਓ ਖਾਲਸਾ, ਇਹ ਸਾਰਾ ਉਹਨਾਂ ਨੇ ਖਾਲਸਾ ਜਿਹੜਾ ਰਚਿਆ ਸੀ। ਇਸ ਕਰਕੇ ਇਹ ਮੈਨੂੰ ਯਾਤਰਾ ਕੋਈ ਤੰਗੀ ਮਹਿਸੂਸ ਨਹੀਂ ਹੋਈ ਦਾਸ ਨੂੰ। ਬੜੀ ਵਾਹਿਗੁਰੂ ਦੀ ਕਿਰਪਾ ਨਾਲ 30-30, 40-40 ਕਿਲੋਮੀਟਰ ਕਰਕੇ ਰੋਜ਼ ਅਸੀਂ ਆਪ ਕਰਵਾ ਰਿਹਾ ਵਾਹਿਗੁਰੂ। ਇਸ ਯਾਤਰਾ ਨੂੰ ਆਪਾਂ ਸਫਲਤਾਪੂਰਵਕ ਅੱਜ ਮਾਛੀਵਾੜਾ ਸਾਹਿਬ ਸਟੇ ਕਰਾਂਗੇ। ਉਸ ਤੋਂ ਬਾਅਦ chamkor sahib ਜਾਵਾਂਗੇ, chamkor sahib ਤੋਂ ਮੋਰਿੰਡੇ ਹੋਏ fatehgarh sahib ਪਹੁੰਚਾਂਗੇ।
ਪ੍ਰੋਫੈਸਰ, ਜੇ ਕਿਤੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤੇ ਮੇਰਾ ਖਿਆਲ ਹੈ ਇੱਥੇ ਕੋਈ ਅੱਜ ਭਾਰਤ ਨਾਂ ਦਾ ਕੋਈ ਦੇਸ਼ ਹੁੰਦਾ ਹੀ ਨਾ।
ਬਿਲਕੁਲ ਸਹੀ ਗੱਲ ਹੈ ਜੀ, ਇਹਦੇ 'ਚ ਧਾਰੀਵਾਲ ਸਾਹਿਬ ਕੋਈ ਅਤਿਕਥਨੀ ਵਾਲੀ ਗੱਲ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਮੁਗਲਾਂ ਨਾਲ, ਜਿਸ ਤਰੀਕੇ ਨਾਲ ਜਰਵਾਣਿਆਂ ਨਾਲ, ਜ਼ਾਲਮ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਟੱਕਰ ਲਈ, ਉਸ ਤਰੀਕੇ ਨਾਲ ਕੋਈ ਨਹੀਂ ਸੀ ਲੈ ਸਕਦਾ। ਕਿਉਂਕਿ ਜਦੋਂ ਜੰਮੂ ਕਸ਼ਮੀਰ ਦੇ ਪੰਡਤ ਆਏ ਸੀ ਕਿਰਪਾ ਰਾਮ ਜੀ ਸਾਥੀਆਂ ਦੇ ਨਾਲ, ਤੇ ਉਦੋਂ ਗੁਰੂ ਸਾਹਿਬ ਜੀ ਨੇ ਉੱਠ ਕੇ ਕਿਹਾ ਸੀ ਕਿ ਪਿਤਾ ਜੀ, ਇਹ ਤੋਂ ਵੱਡੀ ਕੀ ਕੁਰਬਾਨੀ ਹੋ ਸਕਦੀ ਹੈ? ਤੇ ਇਹ ਤੋਂ ਵੱਡਾ ਕਿਹੜਾ ਹੋ ਸਕਦਾ ਜਿਹੜਾ ਕੁਰਬਾਨੀ ਕਰੂਗਾ ਤੇ ਕਿਸੇ ਦਾ ਧਰਮ ਬਚ ਸਕੂਗਾ? ਬਿਲਕੁਲ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹਨਾਂ ਖੁਦ ਤਿਆਰ ਕੀਤਾ ਸੀ। ਔਰ ਇਦਾਂ ਕੋਈ ਨਾ ਕਿਸੇ ਪਿਓ ਨੂੰ ਤਿਆਰ ਕਰਦਾ ਆਪਣੇ ਨੂੰ, ਪਿਤਾ ਨੂੰ, ਤੇ ਨਾ ਹੀ ਆਪਣੇ ਬੱਚਿਆਂ ਨੂੰ ਇਸ ਗੱਲ ਲਈ ਤਿਆਰ ਕਰਦਾ ਕਿ ਆਪਾਂ ਸਾਰਾ ਕੁਝ ਵਾਰ ਦੇਣਾ, ਆਪਣੇ ਦੇਸ਼ ਲਈ, ਆਪਣੀ ਕੌਮ ਲਈ, ਆਪਣੇ ਭਾਰਤ ਲਈ ਵਾਰ ਦੇਣਾ। ਮੈਂ ਤਾਂ ਪਹਿਲਾਂ ਇਹ ਗੱਲ ਕਹਿ ਰਿਹਾ ਕਿ ਭਾਰਤ ਨੂੰ ਜੋੜਨ ਵਾਲੇ, ਭਾਰਤ ਨੂੰ, ਦੇਸ਼ ਨੂੰ ਇਕੱਠਾ ਰੱਖਣ ਵਾਲੇ, ਭਾਰਤ ਨੂੰ ਇੱਕ ਸੰਸਕ੍ਰਿਤੀ ਵਿੱਚ ਪਰੋਣ ਵਾਲੇ, ਭਾਰਤ ਨੂੰ ਇੱਕ ਇਨਸਾਨੀਅਤ 'ਚ ਪਰੋਣ ਵਾਲੇ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਿਨ ਹੈ। ਸਾਨੂੰ ਸਾਰਿਆਂ ਨੂੰ ਰਲ ਕੇ ਵਾਹਿਗੁਰੂ ਦਾ ਸਿਮਰਨ, ਮੂਲ ਮੰਤਰ ਕਰਨਾ ਚਾਹੀਦਾ ਤੇ ਸ਼ਰਧਾਂਜਲੀਆਂ ਭੇਂਟ ਕਰਨੀਆਂ ਚਾਹੀਦੀਆਂ ਔਰ ਸਿੱਖਿਆ ਲੈਣੀ ਚਾਹੀਦੀ ਆ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਆਪਣੀਆਂ ਪੀੜ੍ਹੀਆਂ ਨੂੰ ਰੋਲਣ ਨਹੀਂ ਦਿਆਂਗੇ।
ਹਾਂਜੀ ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਮਤਲਬ ਤੁਸੀਂ ਸਾਨੂੰ ਮਤਲਬ ਇਹ ਜਾਣਕਾਰੀ ਦਿੱਤੀ ਆ ਜਿਹੜੀ ਬਹੁਮੁੱਲੀ ਆ, ਤੇ ਆਪਾਂ ਫੇਰ ਮਿਲਦੇ ਹਾਂ। ਠੀਕ ਹੈ, ਹਾਂ।